ਦੇਖ ਕੇ ਬੜੀ ਖੁਸ਼ੀ ਹੋਈ ਹੈ ਕਿ ਆਪਣੇ ਇਲਾਕੇ ਦਾ ਜਿਹੜਾ ਭਲਵਾਨੀ ਦਾ ਰੁਝਾਨ ਹੈ, ਉਹ ਗੱਦੇ ਵੱਲ ਨੂੰ ਹੋ ਰਿਹਾ ਹੈ ਤੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਨਗਰ ਵਾਸੀਆਂ ਨੇ ਵੀ ਜਿਹੜਾ ਇਹ ਐਡਾ ਬੜਾ ਕੰਪੀਟੀਸ਼ਨ ਮੈਟ ਤੇ ਕਰਾਇਆ। ਹੁਣ ਮੈਟ ਤੇ ਕੁਸ਼ਤੀ ਦਾ ਰੁਝਾਨ ਵਧਾਉਣਾ ਇਸ ਲਈ ਜ਼ਰੂਰੀ ਹੈ ਕਿਉਂਕਿ ਸਾਰੇ ਵੱਡੇ ਸਰਕਾਰੀ ਕੰਪੀਟੀਸ਼ਨ ਆ ਜਿਹੜੇ ਡਿਸਟ੍ਰਿਕਟ ਲੈਵਲ ਤੋਂ ਲੈ ਕੇ ਓਲੰਪਿਕ ਲੈਵਲ ਤੱਕ ਦੇ ਵਰਲਡ ਚੈਂਪੀਅਨਸ਼ਿਪ, ਕਾਮਨਵੈਲਥ ਗੇਮਸ, ਉਹ ਸਾਰੀਆਂ ਮੈਟ ਤੇ ਹੀ ਹੁੰਦੀਆਂ ਨੇ। ਮਿੱਟੀ ਤੋਂ ਚੱਲਦੇ ਹੋਏ ਮੈਟ ਤੇ ਆ ਗਈ ਹੈ ਤੇ ਮੈਟ ਤੇ ਵੀ ਓਨਾ ਹੀ ਜ਼ਰੂਰੀ ਹੈ ਜਿੰਨਾ ਮਿੱਟੀ ਤੇ ਜ਼ਰੂਰੀ ਹੈ। ਇਸ ਕਰਕੇ ਮੈਟ ਦੀ ਕੁਸ਼ਤੀ ਨੂੰ ਬੜਾਵਾ ਦੇਣਾ ਇੱਕ ਬਹੁਤ ਵਧੀਆ ਗੱਲ ਹੈ। ਖੇਡ ਵੱਲ ਨੂੰ ਬੱਚਾ ਜਾਂਦਾ ਹੈ, ਉਹ ਸੌ ਪਰਸੈਂਟ ਸ਼ੋਰ ਹੈ ਕਿ ਉਹ ਨਸ਼ਿਆਂ ਤੋਂ ਬਚਿਆ ਰਹੂਗਾ ਔਰ ਇਹ ਨਸ਼ਿਆਂ ਤੋਂ ਬਚਣ ਦੇ ਲਈ ਇੱਕ ਬਹੁਤ ਵੱਡਾ ਉਪਰਾਲਾ ਹੈ। ਮੇਰੀ ਹਰ ਮਾਂ-ਬਾਪ ਨੂੰ ਇਹੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਸਪੋਰਟਸ ਵੱਲ ਨੂੰ ਮੋਟੀਵੇਟ ਕਰੋ ਵੀ ਉਹ ਸਪੋਰਟਸ ਕਰਨ।
ਸਤਿ ਸ਼੍ਰੀ ਅਕਾਲ ਜੀ, ਰਿਆਸਤ ਨਿਊਜ਼ ਦੇ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਸਿੰਘ ਅਨੰਦਪੁਰੀ। ਇਸ ਵਕਤ ਅਸੀਂ ਮੋਹਾਲੀ ਦੇ ਅ, ਜਿਹੜੇ ਕਿ ਭਾਗੋ ਮਾਜਰਾ ਦੇ ਵਿੱਚ ਮੌਜੂਦ ਹੈ ਤੇ ਇੱਥੇ ਕੁਸ਼ਤੀਆਂ ਕਰਵਾਈਆਂ ਜਾ ਰਹੀਆਂ ਨੇ ਤੇ ਸਾਡੇ ਨਾਲ ਅ, ਭਾਈ ਸਾਹਿਬ ਮੌਜੂਦ ਨੇ ਇੱਥੇ ਤੇ ਆਓ ਗੱਲਬਾਤ ਕਰਦੇ ਹਾਂ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਅੱਜ ਤੁਸੀਂ ਇੱਥੇ ਭਾਗੋ ਮਾਜਰੇ ਦੀ ਕੁਸ਼ਤੀ ਅ, ਦੇ ਵਿੱਚ ਆਏ ਹੋ, ਅ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੈ?
ਇਹ ਦੇਖ ਕੇ ਬੜੀ ਖੁਸ਼ੀ ਹੋਈ ਹੈ ਕਿ ਆਪਣੇ ਇਲਾਕੇ ਦਾ ਜਿਹੜਾ ਭਲਵਾਨੀ ਦਾ ਰੁਝਾਨ ਹੈ, ਉਹ ਗੱਦੇ ਵੱਲ ਨੂੰ ਹੋ ਰਿਹਾ ਹੈ ਤੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਨਗਰ ਵਾਸੀਆਂ ਨੇ ਵੀ ਜਿਹੜਾ ਇਹ ਐਡਾ ਬੜਾ ਕੰਪੀਟੀਸ਼ਨ ਮੈਟ ਤੇ ਕਰਾਇਆ। ਹੁਣ ਇਸ ਕੰਪੀਟੀਸ਼ਨ ਦੇ ਵਿੱਚ ਘੱਟੋ ਘੱਟ ਵੀ ਪੱਚੀ ਤੋਂ ਵੱਧ ਇੰਟਰਨੈਸ਼ਨਲ ਭਲਵਾਨ ਲੜ ਰਹੇ ਨੇ, ਹੋਰ ਦਸ ਤੋਂ ਵੱਧ ਭਾਰਤ ਕੇਸਰੀ, ਰੁਸਤਮ ਹਿੰਦ, ਭਾਰਤ ਕੁਮਾਰ ਦੇ ਟਾਈਟਲ ਵਿਜੇਤਾ, ਪੰਜਾਬ ਕੇਸਰੀ ਦੇ ਟਾਈਟਲ ਵਿਜੇਤਾ ਜਿਹੜੇ ਰੈਸਲਰ ਨੇ ਉੱਥੇ ਪਾਰਟਿਸਿਪੇਟ ਕਰ ਰਹੇ ਨੇ। ਮਤਲਬ ਦੇਖ ਕੇ ਬੜਾ ਅੱਛਾ ਲੱਗਿਆ ਕਿ ਜਿਹੜਾ ਕੁਸ਼ਤੀ ਦਾ ਰੁਝਾਨ ਹੈ, ਉਹ ਮੈਟ ਦੇ ਉੱਤੇ ਵੱਧਦਾ ਦਿਖ ਰਿਹਾ ਹੈ। ਇਹ ਬੜੀ ਖੁਸ਼ੀ ਦੀ ਗੱਲ ਹੈ।
ਕਿਵੇਂ ਵੇਖਦੇ ਹੋ ਵੀਰ ਜੀ, ਅ, ਜਿਵੇਂ ਅਜੋਕੇ ਸਮੇਂ ਦੇ ਵਿੱਚ ਡਿਜੀਟਲ ਦੌਰ ਹੋ ਰਿਹਾ ਹੈ ਤਾਂ ਮੈਟ ਵਾਲੀ ਕੁਸ਼ਤੀ ਕਿੱਥੇ, ਮਿੱਟੀ ਦੇ ਵਿੱਚ ਮਿੱਟੀ ਹੋ ਕੇ ਕੁਸ਼ਤੀ ਖੇਡਣ ਦਾ ਅਲੱਗ ਨਜ਼ਾਰਾ ਹੁੰਦਾ ਸੀ, ਜਾਂ ਇਹ ਕਹਿ ਸਕਦੇ ਹਾਂ ਕਿ ਜਗ੍ਹਾ ਦੀ ਘਾਟ ਹੈ ਜਾਂ ਫਿਰ ਇੱਕ ਨਿਵੇਕਲਾ ਉਪਰਾਲਾ ਹੈ?
ਦੇਖੋ ਜੀ, ਮੈਟ ਤੇ ਕੁਸ਼ਤੀ ਦਾ ਰੁਝਾਨ ਵਧਾਉਣਾ ਇਸ ਲਈ ਜ਼ਰੂਰੀ ਹੈ ਕਿਉਂਕਿ ਸਾਰੇ ਵੱਡੇ ਸਰਕਾਰੀ ਕੰਪੀਟੀਸ਼ਨ ਆ ਜਿਹੜੇ ਡਿਸਟ੍ਰਿਕਟ ਲੈਵਲ ਤੋਂ ਲੈ ਕੇ ਓਲੰਪਿਕ ਲੈਵਲ ਤੱਕ ਦੇ ਵਰਲਡ ਚੈਂਪੀਅਨਸ਼ਿਪ, ਕਾਮਨਵੈਲਥ ਗੇਮਸ, ਉਹ ਸਾਰੀਆਂ ਮੈਟ ਤੇ ਹੀ ਹੁੰਦੀਆਂ ਨੇ। ਤਾਂ ਜੋ ਹੁਣ ਜੇ ਬੱਚੇ ਮੈਟ ਤੇ ਲੜਨਗੇ, ਬੱਚਿਆਂ ਨੂੰ ਸਰਕਾਰੀ ਜੋਬ ਮਿਲੂਗੀ ਤੇ ਆਪਣੇ ਦੇਸ਼ ਲਈ ਮੈਡਲ ਜਿੱਤਣਗੇ। ਤੇ ਜਿਹੜਾ ਮਿੱਟੀ ਦਾ ਅ, ਦੰਗਲ ਹੈ, ਮਿੱਟੀ ਦੇ ਦੰਗਲ ਹੈ, ਉੱਥੋਂ ਇੱਕ ਰੈਸਲਰ ਦੀ ਡਾਈਟ ਦਾ ਖਰਚਾ ਨਿਕਲ ਜਾਂਦਾ ਹੈ। ਤੇ ਮਿੱਟੀ ਦੇ ਵਿੱਚ ਵੀ ਸਾਡੀ ਪੁਰਾਤਨ ਖੇਡ ਹੈ ਕੁਸ਼ਤੀ, ਜਿਹੜੀ ਕਿ ਮਿੱਟੀ ਤੋਂ ਹੀ ਸ਼ੁਰੂ ਹੋਈ ਹੈ ਤੇ ਹੁਣ ਮਿੱਟੀ ਤੋਂ ਚੱਲਦੇ ਹੋਏ ਮੈਟ ਤੇ ਆ ਗਈ ਹੈ। ਤੇ ਮੈਟ ਤੇ ਵੀ ਓਨਾ ਹੀ ਜ਼ਰੂਰੀ ਹੈ ਜਿੰਨਾ ਮਿੱਟੀ ਤੇ ਜ਼ਰੂਰੀ ਹੈ। ਇਸ ਕਰਕੇ ਮੈਟ ਦੀ ਕੁਸ਼ਤੀ ਨੂੰ ਬੜਾਵਾ ਦੇਣਾ ਇੱਕ ਬਹੁਤ ਵਧੀਆ ਗੱਲ ਹੈ।
ਵੀਰ ਜੀ, ਕਿਵੇਂ ਵੇਖਦੇ ਹੋ ਅੱਜ ਜਿਹੜੀਆਂ ਕਿੰਨੀਆਂ ਕੁ ਟੀਮਾਂ ਨੇ ਸ਼ਿਰਕਤ ਕੀਤੀ ਹੈ, ਨੌਜਵਾਨਾਂ ਦਾ ਉਤਸ਼ਾਹ ਕਿਵੇਂ ਦਾ ਹੈ?
ਦੇਖੋ, ਅੱਜ ਜਿਹੜੀਆਂ ਇੱਥੇ ਮੈਂ ਦੇਖ ਰਿਹਾ ਵੀ ਇੱਥੇ ਆਲ ਓਵਰ ਹਿੰਦੁਸਤਾਨ ਦੇ ਭਲਵਾਨ ਤਕਰੀਬਨ ਪਹੁੰਚੇ ਨੇ। ਹਰਿਆਣਾ, ਦਿੱਲੀ, ਯੂਪੀ, ਪੰਜਾਬ, ਹਿਮਾਚਲ, ਮਤਲਬ ਬਹੁਤ ਦੂਰੋਂ ਦੂਰੋਂ ਭਲਵਾਨ, ਔਰ ਸਾਰੇ ਜਿਹੜੇ ਬੱਚੇ ਆਏ ਨੇ ਸਾਰੇ ਹੀ ਵਧੀਆ ਨੈਸ਼ਨਲ ਲੈਵਲ ਦੇ ਬੱਚੇ ਨੇ, ਜਿਨ੍ਹਾਂ ਦਾ ਆਲਰੇਡੀ ਨੈਸ਼ਨਲ ਚੋਂ ਮੈਡਲ ਵੀ ਨੇ ਤੇ ਕਈ ਵਾਰ ਕਈ ਕਈ ਟਾਈਟਲ ਵਿਨਰ ਆਲਰੇਡੀ ਜਿਨ੍ਹਾਂ ਨੇ ਟਾਈਟਲ ਵਿਨ ਕੀਤਾ ਪਹਿਲਾਂ, ਉਹ ਵੀ ਇੱਥੇ ਪਹੁੰਚੇ ਨੇ। ਜਿਨ੍ਹਾਂ ਚੋਂ ਕਿ ਜਸਪੂਰਨ ਸਿੰਘ ਭਲਵਾਨ ਨੇ ਮੁੱਲਾਪੁਰ ਤੋਂ, ਜਿਨ੍ਹਾਂ ਨੇ ਕਿ ਹੁਣ ਹਾਲ ਹੀ ਦੇ ਵਿੱਚ ਵਿਸ਼ਵ ਚੈਂਪੀਅਨਸ਼ਿਪ ਦੇ ਵਿੱਚ ਬ੍ਰੌਂਜ਼ ਮੈਡਲ ਜਿੱਤਿਆ ਹੈ ਤੇ ਭਾਰਤ ਕੇਸਰੀ ਤੇ ਭਾਰਤ ਕੁਮਾਰ ਦਾ ਖਿਤਾਬ ਇੱਕੋ ਕੰਪੀਟੀਸ਼ਨ ਵਿੱਚ ਵਿਨ ਕੀਤਾ ਹੈ। ਰੋਸ਼ਨ ਗੁਲੀਆ ਹੈ, ਜਿਹੜੇ ਕਿ ਆਪਣੇ ਇੰਟਰਨੈਸ਼ਨਲ ਰੈਸਲਰ ਹੈ, ਤੇ ਗੁਰਸੇਵਕ ਘੁੱਦੂ ਹੈ, ਜਿਹੜੇ ਕਿ ਵਰਲਡ ਪੁਲਿਸ ਗੇਮਸ ਦੇ ਸਵਰਨ ਪਦਕ ਵਿਜੇਤਾ ਨੇ। ਕਾਫੀ ਵਧੀਆ ਲੈਵਲ ਦੇ ਰੈਸਲਰ ਇੱਥੇ ਸ਼ਿਰਕਤ ਕਰ ਰਹੇ ਨੇ।
ਤੇ ਕਿਵੇਂ ਵੇਖਦੇ ਹੋ ਜਿਵੇਂ ਹੁਣ ਨੌਜਵਾਨੀ ਇੱਕ ਪੰਜਾਬ ਦੇ ਵਿੱਚ ਇੱਕ ਗੱਲ ਫੈਲਾਈ ਜਾ ਰਹੀ ਹੈ ਕਿ ਛੇਵਾਂ ਦਰਿਆ ਨਸ਼ੇ ਦਾ ਆ, ਦੂਸਰੇ ਪਾਸੇ ਜਦੋਂ ਅਸੀਂ ਇਦਾਂ ਦੇ ਕੁਸ਼ਤੀ ਦੰਗਲਾਂ ਦੇ ਵਿੱਚ ਜਾਂਦੇ ਆ, ਕਬੱਡੀ ਮੇਲਿਆਂ ਦੇ ਵਿੱਚ ਜਾਂਦੇ ਆ, ਤਾਂ ਉੱਥੇ ਨੌਜਵਾਨਾਂ ਦੀ ਬਹੁਤ ਤਾਤ ਹੁੰਦੀ ਆ। ਕਿਵੇਂ ਵੇਖਦੇ ਹੋ ਜਾਂ ਕੀ ਅਪੀਲ ਕਰਨੀ ਚਾਹੋਗੇ, ਕਿਉਂਕਿ ਕੁਸ਼ਤੀ ਦੇ ਇੱਕ ਪਲੇਅਰ ਤਿਆਰ ਹੋਣ ਨੂੰ ਕਾਫੀ ਮੁਸ਼ੱਕਤ ਲੱਗਦੀ ਹੈ, ਤਾਂ ਇਸ ਧਰਤੀ ਤੋਂ ਕੀ ਨੌਜਵਾਨੀ ਨੂੰ ਕੀ ਮੈਸੇਜ ਹੈ ਜਾਂ ਜਿਹੜੀ ਇਹ ਗੱਲ ਜਿਹੜੀ ਹੈ ਛੇਵੇਂ ਦਰਿਆ ਦੀ, ਉਹਨੂੰ ਕਿਵੇਂ ਵੇਖਦੇ ਹੋ?
ਦੇਖੋ, ਜਿਹੜੀ ਸਪੋਰਟਸ ਹੈ, ਜਿਹੜਾ ਬੱਚਾ ਖੇਡੇਗਾ, ਜਿਹੜਾ ਬੱਚਾ ਭਲਵਾਨੀ ਕਰੇਗਾ ਜਾਂ ਕੋਈ ਵੀ ਖੇਡ ਖੇਲੇਗਾ, ਚਾਹੇ ਉਹ ਐਥਲੈਟਿਕ ਕਰਦਾ ਹੈ, ਚਾਹੇ ਰੈਸਲਿੰਗ ਕਰਦਾ, ਚਾਹੇ weight lifting ਕਰਦਾ, ਚਾਹੇ ਬਾਕਸਿੰਗ ਕਰਦਾ, ਵਾਟਐਵਰ, ਕੋਈ ਵੀ ਖੇਡ ਵੱਲ ਨੂੰ ਬੱਚਾ ਜਾਂਦਾ ਹੈ, ਉਹ ਹੰਡਰਡ ਪਰਸੈਂਟ ਸ਼ੋਰ ਹੈ ਕਿ ਉਹ ਨਸ਼ਿਆਂ ਤੋਂ ਬਚਿਆ ਰਹੂਗਾ। ਔਰ ਇਹ ਨਸ਼ਿਆਂ ਤੋਂ ਬਚਣ ਦੇ ਲਈ ਇੱਕ ਬਹੁਤ ਵੱਡਾ ਉਪਰਾਲਾ ਹੈ। ਮੇਰੀ ਹਰ ਮਾਂ-ਬਾਪ ਨੂੰ ਇਹੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਸਪੋਰਟਸ ਵੱਲ ਨੂੰ ਮੋਟੀਵੇਟ ਕਰੋ ਵੀ ਉਹ ਸਪੋਰਟਸ ਕਰਨ, ਤਾਂ ਜੋ ਉਹ ਗਲਤ ਕੰਮਾਂ ਤੋਂ ਬਚ ਸਕਣ ਤੇ ਆਪਣੇ ਦੇਸ਼ ਵਾਸਤੇ ਮੈਡਲ ਲੈ ਸਕਣ ਤੇ ਆਪਣੇ ਆਪ ਨੂੰ ਇੱਕ ਚੰਗਾ ਇਨਸਾਨ ਤੇ ਇੱਕ ਚੰਗਾ ਨਾਗਰਿਕ ਸਾਬਤ ਕਰ ਸਕਣ।
ਬਹੁਤ ਬਹੁਤ ਧੰਨਵਾਦ ਜੀ। ਆ ਤੁਸੀਂ ਵੇਖਿਆ ਕਿ ਜਿਸ ਤਰ੍ਹਾਂ ਕਿ ਇੱਥੇ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਹੈ ਤਾਂ ਮੈਟ ਵਾਲੀ ਕੁਸ਼ਤੀ ਹੈ, ਤਾਂ ਇਸ ਕੁਸ਼ਤੀ ਦੇ ਪਲੇਅਰ ਤਿਆਰ ਹੋਣ ਨੂੰ ਵੀ ਕਾਫੀ ਸਮਾਂ ਲੱਗਦਾ ਹੈ, ਕਾਫੀ ਮੁਸ਼ੱਕਤ ਲੱਗਦੀ ਹੈ, ਫਿਰ ਉਹਨਾਂ ਦੀ ਮਿਹਨਤ ਰੰਗ ਲੈ ਕੇ ਆਉਂਦੀ ਹੈ। ਤਾਂ ਅਸੀਂ ਮਿੰਟਾਂ ਸਕਿੰਟਾਂ ਦੇ ਵਿੱਚ ਜਸਟੀਫਾਈ ਕਰ ਦਿੰਦੇ ਹਾਂ ਕਿ ਉਸ ਪਲੇਅਰ ਨੇ ਵਧੀਆ ਨਹੀਂ ਖੇਡਿਆ, ਪਰ ਜਿੱਥੇ ਦੋ ਜਾਣੇ ਘੁਲਦੇ ਹੋਣ ਇੱਕ ਨੇ ਤਾਂ ਗਿਰਨਾ ਹੀ ਹੁੰਦਾ ਹੁੰਦਾ। ਆਓ ਵੇਖਦੇ ਹਾਂ ਹੋਰ ਤਸਵੀਰਾਂ।